ਹਾਂਜੀ, ਕੀ ਹਾਲ ਚਾਲ? ਅੱਜ ਆਪਾਂ ਧਾਰਾਂ ਦਾ ਕੰਮ ਨਿਬੇੜਤਾ ਜਲਦੀ, ਕਿਉਂਕਿ ਗੱਲ ਚੱਕਰ ਸੀ ਅੱਜ ਡਾਕਟਰ ਨੇ ਆਉਣਾ, ਕੰਮ ਕਰਾਉਣਾ ਸੀ ਥੋੜਾ। ਆਪਾਂ ਧਾਰਾਂ ਜਲਦੀ ਕੱਢ ਕੇ ਤੇ ਆਪਾਂ ਲੈ ਗਏ ਬਲੈਸੀ ਦਾ ਗੇੜਾ ਕਢਾਉਣ ਬਾਹਰ। ਚਲੋ ਜੀ, ਬਲੈਸੀ ਦਾ ਗੇੜਾ ਕਢਵਾਇਆ, ਉਹਨੂੰ ਘਾਹ ਘੂ ਖਵਾਇਆ ਬਾਹਰੋਂ ਹਰਾ। ਚੱਲ ਵੀ ਗੇੜਾ ਕਢਾਉਂਦੇ ਕਢਾਉਂਦੇ ਆ ਗਏ ਡਾਕਟਰ ਸਾਹਿਬ। ਡਾਕਟਰ ਸਾਹਿਬ ਦੇ ਹੱਥ 'ਚ ਸੀ ਫੋਨ ਤੇ ਹੈਗੇ ਬਾਹਲੇ ਬਿਜੀ ਤੇ ਆਪਣੇ ਨਾਲ ਗੱਲਾਂ ਬਾਤਾਂ ਕੀ। ਜੇ ਕਿਸੇ ਦੇ ਪਸ਼ੂ ਰੀਪੀਟ ਹੁੰਦੇ ਆ ਜਾਂ ਸਫਾਈ ਵਗੈਰਾ ਕਰਾਉਣੀ ਜਾਂ ਕੋਈ ਵੀ ਕੰਮ ਆ ਪਸ਼ੂਆਂ ਦਾ, ਤੇ ਡਾਕਟਰ ਸਾਹਿਬ ਨੂੰ ਜ਼ਰੂਰ ਮਿਲੋ। ਬਹੁਤ ਵਧੀਆ ਬੰਦਾ ਡਾਕਟਰ ਸਾਹਿਬ, ਕਿਉਂਕਿ ਏਰੀਏ ਦੇ ਵਿੱਚ ਸਾਰਾ ਕੰਮ ਨਾਲ ਦੇ ਲੱਗਦੇ ਪਿੰਡਾਂ ਦਾ ਡਾਕਟਰ ਸਾਹਿਬ ਦਾ ਗਾ। ਤੇ ਆਪਾਂ ਨੂੰ ਇਹਨਾਂ ਨੇ ਸਮਝਾਇਆ ਵੀ ਕੀ ਹਿਸਾਬ ਕਿਤਾਬ ਆ, ਤਿੰਨ ਦਿਨ ਲੱਗਣਗੇ ਸਫਾਈ ਕਰਨ ਲਈ। ਤੇ ਡਾਕਟਰ ਸਾਹਿਬ ਨੇ ਆਪਦੀ ਗੰਨ ਗੁੰਨ ਕੀਤੀ ਤਿਆਰ ਤੇ ਲੈ ਵੀ ਆਪਦਾ ਸਾਰਾ ਸਮਾਨ ਸਮੂਨ ਚੱਕ ਕੇ ਮੈਨੂੰ ਕਹਿੰਦਾ, ਲੈ ਵੀ ਬੰਨ੍ਹ ਇਹਨੂੰ ਹੁਣ। ਉਦੋਂ ਨੂੰ ਆਪਾਂ ਨਿਆਣਾ ਨਿਊਣਾ ਪਾ ਕੇ ਇਹਦੇ ਪੇਟੀ ਪੁੱਟੀ ਕਸੀ ਤੇ ਆਪਦਾ ਪੇਟੀ ਪੁੱਟੀ ਕਸਣ ਲੱਗੇ ਆਪਾਂ ਧਿਆਨ ਰੱਖਿਆ ਥੋੜਾ ਜਿਹਾ ਵੀ ਤਿਲਕ ਤੁਲਕ ਨਾ ਜਾਵੇ। ਤੇ ਇਹ ਤੋਂ ਪਹਿਲਾਂ ਹੀ ਆਪਾਂ ਝਾੜੂ ਝੂੜੂ ਮਾਰਤਾ ਸੀ, ਪਾਣੀ ਕੱਢਤਾ ਸੀ। ਲਓ ਵੀ ਡਾਕਟਰ ਸਾਹਿਬ ਆਪਦੀ ਗੰਨ ਗੁੰਨ ਲੈ ਕੇ ਆ ਗਏ, ਉਹਨਾਂ ਨੇ ਕੰਮ ਕੀਤਾ ਆਪਦਾ ਸਟਾਰਟ। ਚਲੋ ਵੀ ਜਦੋਂ ਸਫਾਈ ਸਫੂਈ ਕਰਕੇ ਉਹਨਾਂ ਨੇ ਗੰਨ ਅੰਦਰ ਪਾਈ ਤੇ ਗੰਨ ਚਲੋ ਜੀ ਰੱਖ ਕੇ ਹੁਣ ਟੀਕਾ ਭਰਨਾ ਸੀ ਤੇ ਗਾਂ ਡਿੱਗ ਪਈ। ਤੇ ਡਿੱਗ ਪਈ, ਆਪਾਂ ਛੱਡਤਾ ਵੀ ਚਲੋ ਕੋਈ ਨਾ, ਜ਼ਿਆਦਾ ਟਾਈਮ ਲੱਗ ਜੇ ਭਲਾ, ਪਰ ਪੇਟੀ ਖੁੱਲ੍ਹੀ ਕਰ ਦੇਵੇ, ਪਸ਼ੂ ਦੇ ਸੱਟ ਨਾ ਵੱਜੇ, ਦਸ ਮਿੰਟ ਨਾਲ ਕੋਈ ਨੁਕਸਾਨ ਨਹੀਂ ਹੁੰਦਾ, ਠੀਕ ਆ ਨਾ। ਤੇ ਆਪਾਂ ਦੁਬਾਰਾ ਪੇਟੀ ਪੁੱਟੀ ਕਸੀ, ਫਿਰ ਪੇਟੀ ਕੱਸ ਕੇ ਆਪਾਂ ਡਾਕਟਰ ਸਾਹਿਬ ਨੂੰ ਕਿਹਾ, ਲਓ ਜੀ ਹੁਣ ਦੁਬਾਰੋਂ। ਡਾਕਟਰ ਸਾਹਿਬ ਕਹਿੰਦੇ ਵੀ ਹੁਣ ਇਹਦੀ ਰੀੜ੍ਹ ਦੀ ਹੱਡੀ ਦੇ ਉੱਪਰ ਜਿਹੜਾ ਮਾਸ ਆ ਉਹ ਫੜ ਲਈ, ਫੇਰ ਨਹੀਂ ਹਿੱਲਦੀ। ਚੱਲ ਵੀ ਆਪਾਂ ਰੱਸਾ ਰੁੱਸਾ ਕੱਸਿਆ ਡਾਕਟਰ ਸਾਹਿਬ ਦੇ ਕਹਿਣ 'ਤੇ, ਆਪਾਂ ਉੱਪਰੋਂ ਮਾਸ ਫੜ ਕੇ ਤੇ ਆਪਣਾ ਪਸ਼ੂ ਟਿਕ ਗਿਆ। ਡਾਕਟਰ ਸਾਹਿਬ ਨੇ ਗੰਨ ਪਾਈ ਤੇ ਚੱਲ ਵੀ ਉਹਨੇ ਫਿਰ ਆਰਾਮ ਨਾਲ ਉਹਦਾ ਟੀਕਾ ਭਰਾ ਲਿਆ ਖੜ੍ਹ ਕੇ, ਤੇ ਟੀਕਾ ਭਰ ਕੇ ਕੰਮ ਹੋ ਗਿਆ ਆਪਣਾ ਓਕੇ। ਉਹ ਵੀ ਟੀਕਾ ਛੱਡਣਾ ਪੈਂਦਾ ਦੋ ਵਾਰੀ ਹੌਲੀ ਹੌਲੀ ਕਰਕੇ ਇਹ, ਚਲੋ ਡਾਕਟਰ ਸਾਹਿਬ ਦਾ ਹਿਸਾਬ ਆਪਦਾ ਗਾ। ਤੇ ਚਲੋ ਵੀ ਟੀਕਾ ਛੱਡ ਕੇ ਸਾਰਾ ਡਾਕਟਰ ਸਾਹਿਬ ਨੇ ਉਹਦਾ ਸਾਰਾ ਕੰਮ ਓਕੇ ਕਰਕੇ ਗੰਨ ਗੁੰਨ ਕੱਢ ਕੇ ਸਿੱਟਤਾ ਸਾਰਾ ਸਮਾਨ ਤੇ ਹੱਥ ਹੁੱਥ ਕੀਤੇ ਸਾਫ਼।